ਆਪਾਂ ਪਹਿਲਾਂ ਪੋਸਟਰ ਦੇ ਉੱਤੇ ਵੀ ਲਿਖਿਆ ਹੋਇਆ ਸੀਗਾ ਵੀ ਇੱਥੇ ਕਾੜਨੀ ਦਾ ਦੁੱਧ ਹੈ ਜਿਹੜਾ ਉਹ ਪਿਆਇਆ ਜਾਊਗਾ ਤੇ ਜਿਨ੍ਹਾਂ ਨੇ ਵੀ ਕਾੜਨੀ ਦਾ ਦੁੱਧ ਪੀਣਾ ਉਹ ਨਿੰਮ ਦੇ ਥੱਲੇ ਪਹੁੰਚ ਜਾਣ। ਪਰ ਇਹ ਨਹੀਂ ਹੈਗਾ ਵੀ ਪ੍ਰੋਗਰਾਮ ਛੱਡ ਕੇ ਤੁਸੀਂ ਸਾਰਾ ਉੱਤੇ ਪਹੁੰਚ ਜਾਣਾ, ਵਾਰੀ-ਵਾਰੀ ਚਲੇ ਜਾਣਾ ਸਾਰਿਆਂ ਨੇ। ਕਾੜਨੀ ਦਾ ਦੁੱਧ ਪਹਿਲਾਂ ਕੀ ਜਿਵੇਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਆਪਣੀਆਂ ਦਾਦੀਆਂ ਕਹਿ ਲਓ, ਜਦੋਂ ਬਹੁਤ ਹੀ ਆਪਣੇ ਅਹ, ਜਿਹੜੀ ਜੁਆਇੰਟ ਫੈਮਿਲੀ ਹੁੰਦੀ ਸੀ, ਸਾਂਝੇ ਘਰ ਹੁੰਦੇ ਸੀ, ਉਦੋਂ ਕਾੜਨੀ ਦੇ ਦੁੱਧ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਸੀ। ਉਦੋਂ ਬਹੁਤ ਹੀ ਛੰਨੇ ਭਰ ਕੇ ਜਿਵੇਂ ਦੁੱਧ ਦੇ ਪੀਤੇ ਜਾਂਦੇ ਸੀ। ਹੁਣ ਕਈ ਬੱਚਿਆਂ ਨੂੰ ਤਾਂ ਕਾੜਨੀ ਦੇ ਦੁੱਧ ਦਾ ਹੀ ਨਹੀਂ ਪਤਾ ਵੀ ਕਾੜਨੀ ਦਾ ਦੁੱਧ ਕੀ ਹੁੰਦਾ ਹੈ। ਇਹਨੂੰ ਆਪਾਂ ਤੌੜੀ ਦਾ ਦੁੱਧ ਵੀ ਕਹਿ ਦਿੰਦੇ ਆ। ਤੌੜੀ ਦੇ ਵਿੱਚ ਜਿਹੜਾ ਦੁੱਧ ਰੱਖਿਆ ਜਾਂਦਾ ਹੈ, ਤੌੜੀ ਦੇ ਵਿੱਚ ਜਿਹੜਾ ਦੁੱਧ ਰੱਖਿਆ ਜਾਂਦਾ, ਉਹਨੂੰ ਆਪਣੀਆਂ ਸਵਾਣੀਆਂ ਜਿਹੜੀਆਂ ਕਹਿ ਲਓ ਮਾਤਾਵਾਂ, ਜਿਹੜੀਆਂ ਭੈਣਾਂ, ਉਹ ਦੁੱਧ ਨੂੰ ਜਿਹੜਾ ਉਬਲਣਾ ਰੱਖਦੀਆਂ ਹੁੰਦੀਆਂ, ਹਾਰੇ ਦੇ ਵਿੱਚ ਰੱਖਿਆ ਜਾਂਦਾ। ਉਹ ਸਾਰਾ ਦਿਨ ਕੜ ਕੜ ਕੇ ਸ਼ਾਮ ਨੂੰ ਉਹਦਾ ਜਿਹੜਾ ਅਹ, ਸਵਾਦ ਹੈ ਉਹ ਵੱਖਰਾ ਹੀ ਇੱਕ ਹੁੰਦਾ ਹੈ, ਜਿਹਨੂੰ ਕਿ ਕਾੜਨੀ ਦਾ ਦੁੱਧ ਕਿਹਾ ਜਾਂਦਾ ਹੈ। ਤੇ ਜਿਨ੍ਹਾਂ ਵੀ ਮਾਤਾਵਾਂ ਨੇ, ਭੈਣਾਂ ਨੇ ਕਾੜਨੀ ਦਾ ਦੁੱਧ ਪੀਣਾ ਹੈ, ਉਹ ਜਾ ਸਕਦੇ ਆ ਨਿੰਮ ਦੇ ਥੱਲੇ।